ਇਸ ਪੰਜਾਬੀ ਨੌਜਵਾਨ ਦੇ ਇਸ ਕਾਰਨਾਮੇ ਨੂੰ ਹੁਣ ਤੁਸੀਂ ਕੀ ਕਹੋਗੇ? ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਪੰਜਾਬੀ ਨੌਜਵਾਨ ਕੈਨੇਡਾ ਦੀਆਂ ਸੜਕਾਂ ਦੇ ਉੱਤੇ ਗੱਡੀ 150 ਦੀ ਸਪੀਡ ਤੇ ਭਜਾ ਰਿਹਾ ਏ। ਇਹ ਗੱਲ ਦੀ ਗਵਾਹੀ ਭਰ ਰਿਹਾ ਹੈ ਕਾਰ ਦੇ ਡੈਸ਼ਬੋਰਡ ਦੇ ਵਿੱਚ ਲੱਗਿਆ ਮੀਟਰ, ਜਿੱਥੇ ਤੁਸੀਂ ਦੇਖ ਸਕਦੇ ਹੋ ਕਦੇ ਕਾਰ ਦੀ ਸਪੀਡ 152, ਕਦੇ 153, ਕਦੇ 150 ਦੀ ਸਪੀਡ ਤੇ ਕਾਰ ਜਾ ਰਹੀ ਹੈ ਤੇ ਨਾਲ ਦੀ ਨਾਲ ਇਹ ਪੰਜਾਬੀ ਮੁੰਡਾ ਆਪਣੀ ਵੀਡੀਓ ਵੀ ਬਣਾ ਰਿਹਾ ਹੈ ਹੱਥ ਦੇ ਵਿੱਚ ਮੋਬਾਈਲ ਫੜ ਕੇ। ਉਦੋਂ ਬਾਅਦ ਹੁੰਦਾ ਉਹੀ ਹੈ ਜਿਸ ਦਾ ਸਭ ਨੂੰ ਡਰ ਹੁੰਦਾ ਹੈ। ਬਿਲਕੁਲ ਇੱਕ ਉਹ ਮੌਤ ਆਉਂਦੀ ਹੈ ਜਿਸ ਦਾ ਆਪਾਂ ਨੂੰ ਕਿਸੇ ਨੂੰ ਪਤਾ ਨਹੀਂ ਹੁੰਦਾ, ਪਰ ਕਦੇ-ਕਦੇ ਕੀ ਆਪਾਂ ਖੁਦ ਮੌਤ ਨੂੰ ਆਵਾਜ਼ਾਂ ਮਾਰਦੇ ਫਿਰਦੇ ਆਂ ਕਿ ਸਾਨੂੰ ਕਿਤੋਂ ਮੌਤ ਮਿਲ ਜੇ। ਅਸੀਂ ਆਪਣਾ ਨੁਕਸਾਨ ਤਾਂ ਕਰਾਉਣਾ ਹੀ ਕਰਾਉਣਾ ਹੈ, ਇਸ ਦੇ ਵਿੱਚ ਕਿਸੇ ਦੂਸਰੇ ਮਾਤੜ ਦਾ ਵੀ ਨੁਕਸਾਨ ਹੋ ਜਾਂਦਾ ਹੈ। ਸੋ ਇਹੋ ਜਿਹਾ ਹੀ ਇੱਕ ਕਾਰਨਾਮਾ ਜਾਂ ਕਰਤੂਤ ਕਹਿ ਲਈਏ ਜਾਂ ਫਿਰ ਕੰਮ ਜਿਹੜਾ ਕੀਤਾ ਇਹ ਪੰਜਾਬੀ ਨੌਜਵਾਨ ਨੇ। ਤੁਸੀਂ ਦੇਖੋ, ਬਰੈਂਪਟਨ ਜਿਹੜਾ ਹੈਗਾ ਲਿਖਿਆ ਹੋਇਆ ਹੈ, ਕਾਰ 150 ਦੀ ਸਪੀਡ ਤੇ ਇਹ ਨੌਜਵਾਨ ਚਲਾ ਰਿਹਾ ਏ, ਹੱਥ ਦੇ ਵਿੱਚ ਮੋਬਾਈਲ ਫੜ ਕੇ ਵੀਡੀਓ ਵੀ ਬਣਾ ਰਿਹਾ ਏ, ਗਾਣਾ ਵੀ ਪਿੱਛੇ ਚੱਲਦਾ ਹੈ ਕਿ ਪਿਆਰ ਮਿਲਦਾ ਸਰੀ ਦੀਆਂ ਸਟਰੀਟਾਂ ਤੇ। ਉਦੋਂ ਬਾਅਦ ਜਦੋਂ ਇਹ ਮੁੰਡਾ ਨੌਜਵਾਨ ਜਿਹੜਾ ਵੀਡੀਓ ਬਣਾ ਕੇ ਦੂਸਰੇ ਪਾਸੇ ਨੂੰ ਆਪਣਾ ਮੂੰਹ ਕਰਦਾ ਤੇ ਨਾਲ ਬੈਠਾ ਵੀ ਇਹਦਾ ਮਤਲਬ ਕੋਈ ਨਾ ਕੋਈ ਇਹਦੀ ਵੀਡੀਓ ਬਣਾ ਰਿਹਾ ਹੈ ਮੁੰਡੇ ਦੀ। ਔਰ ਉਦੋਂ ਬਾਅਦ ਸਿਰਫ 2 ਸੈਕਿੰਡ 3 ਸੈਕਿੰਡ ਹੀ ਲੱਗਦੇ ਆ ਕਿ ਜਦੋਂ ਇਹ ਮੁੰਡਾ ਨੌਜਵਾਨ ਜਿਹੜਾ ਹੈਗਾ ਮੋਬਾਈਲ ਤੇ ਵੀਡੀਓ ਲਈ ਮੂੰਹ ਦੂਜੇ ਪਾਸੇ ਘੁਮਾਉਂਦਾ, ਪਰ ਕਾਰ ਦੀ ਸਪੀਡ 150 ਦੇ ਉੱਤੇ ਹੁੰਦੀ ਹੈ ਤੇ ਅਗਲੇ ਪਾਸੇ ਜਿਹੜਾ ਸਾਈਨ ਵੀ ਲੱਗੇ ਹੁੰਦੇ ਆ ਕਿ ਇਹ ਰਸਤਾ ਜਿਹੜਾ ਬੰਦ ਹੈ, ਖਾਸ ਤੌਰ ਤੇ ਬੈਰੀਕੇਟਿੰਗ ਛੋਟੀ ਛੋਟੀ ਕੀਤੀ ਹੁੰਦੀ ਹੈ, ਪਰ ਧਿਆਨ ਇੰਨਾ ਰਵੇ ਤਾਂ ਹੀ ਗੱਲ ਬਣੇ। ਉਦੋਂ ਬਾਅਦ ਕਾਰ ਜਿਹੜੀ ਹੈਗੀ ਹੈ ਉਸੇ ਰੋਡ ਤੇ ਚਲੀ ਜਾਂਦੀ ਹੈ ਜਿੱਥੇ ਕਿ ਮਨਾਹੀ ਹੁੰਦੀ ਹੈ, ਰੋਡ ਬੰਦ ਕੀਤਾ ਹੁੰਦਾ। ਉਦੋਂ ਬਾਅਦ ਅਗਲੇ ਪਾਸੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿ ਇਸ ਨੌਜਵਾਨ ਦੇ ਨਾਲ ਕੀ ਬਣਿਆ ਤੇ ਇਸ ਗੱਡੀ ਦੇ ਨਾਲ ਕੀ ਬਣਿਆ। ਸੋ ਬੁਰੀ ਤਰੀਕੇ ਦੇ ਨਾਲ ਸੱਟਾਂ ਲੱਗੀਆਂ ਏ, ਹਸਪਤਾਲ ਦੇ ਵਿੱਚ ਭਰਤੀ ਜਿਹੜਾ ਨੌਜਵਾਨ ਨੂੰ ਕਰਵਾ ਦਿੱਤਾ ਗਿਆ ਏ, ਕਿਉਂਕਿ 150 ਦੀ ਸਪੀਡ ਤੇ ਗੱਡੀ ਜਾ ਰਹੀ ਸੀਗੀ। ਇੱਕੇ ਦਮ ਉਸ ਏਰੀਏ ਦੇ ਵਿੱਚ ਜਦੋਂ ਵੜਦੀ ਹੈ ਜਿੱਥੇ ਲਿਖਿਆ ਹੁੰਦਾ ਹੈ ਕਿ ਇੱਧਰਲੇ ਪਾਸੇ ਰਸਤਾ ਬੰਦ ਕਰ ਦਿੱਤਾ ਗਿਆ ਹੈ, ਤੇ ਗੱਡੀ ਪਲਟੀਆਂ ਕਿੰਨੀਆਂ ਖਾਂਦੀ ਹੈ ਇਸ ਦੀ ਗਿਣਤੀ ਤੱਕ ਨਹੀਂ ਕੀਤੀ ਜਾ ਸਕਦੀ। ਬੁਰੀ ਤਰੀਕੇ ਦੇ ਨਾਲ ਇਹ ਨੌਜਵਾਨ ਜ਼ਖਮੀ ਹੋਏ ਆ ਜਿਹੜੇ ਕਾਰ ਦੇ ਵਿੱਚ ਬੈਠੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬਰੈਂਪਟਨ ਦੀਆਂ ਹੈਗੀਆਂ ਤਸਵੀਰ, ਔਰ ਕਾਰ ਦੇ ਜਿਹੜਾ ਖਾਸ ਤੌਰ ਤੇ ਤੁਸੀਂ ਫਰੰਟ ਸ਼ੀਸ਼ਾ ਜਿਹੜਾ ਹੁੰਦਾ ਉਹਦੇ ਤੇ ਵੀ ਤੁਸੀਂ ਫੌਗ ਜਿਹੜੀ ਹੈ ਉਹ ਜੰਮ ਚੁੱਕੀ, ਉਹ ਵੀ ਦੇਖ ਸਕਦੇ ਹੋ। ਔਰ ਇਦੋਂ ਇਲਾਵਾ ਆਪਣੀ ਵੀਡੀਓ ਦੇ ਵਿੱਚ ਜਾਂ ਡਰਾਈਵਿੰਗ ਦੇ ਵਿੱਚ ਜਾਂ ਸਟੰਟਬਾਜ਼ੀ ਦੇ ਵਿੱਚ ਇੰਨੇ ਕੁ ਜ਼ਿਆਦਾ ਬਿਜੀ ਹੋ ਗਏ ਸੀ ਇਹ ਨੌਜਵਾਨ ਕਿ ਇਹਨਾਂ ਨੂੰ ਇਹ ਨਹੀਂ ਪਤਾ ਚੱਲਿਆ ਕਿ ਕਾਰ ਦੀ ਸਪੀਡ ਸਾਡੀ ਇੱਕ ਤਾਂ ਬਹੁਤ ਜ਼ਿਆਦਾ ਹੈ ਤੇ ਨੰਬਰ 2 ਤੇ ਇੰਨਾ ਵੀ ਦਿਮਾਗ ਨੇ ਕੰਮ ਨਹੀਂ ਕੀਤਾ ਕਿ ਮੈਂ ਖੁਦ ਵੀਡੀਓ ਬਣਾ ਰਿਹਾ, 150 ਦੀ ਸਪੀਡ ਤੇ ਕਾਰ ਜਾ ਰਹੀ ਹੈ, ਖੁਦਾ ਨਾ ਖਾਸਤਾ 19 21 ਹੋ ਜੇ, ਆਪਦਾ ਤਾਂ ਨੁਕਸਾਨ ਕਰਾਉਣਾ ਹੀ ਕਰਾਉਣਾ ਹੈ, ਕਿਸੇ ਹੋਰ ਬੰਦੇ ਦਾ ਵੀ ਨੁਕਸਾਨ ਜਿਹੜਾ ਹੈਗਾ ਹੋ ਸਕਦਾ ਸੀ। ਕਿਉਂਕਿ ਹਰ ਦਿਨ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ ਤੋਂ ਇਹੋ ਜਿਹੀਆਂ ਮੰਦਭਾਗੀਆਂ ਖਬਰਾਂ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਕਿ ਪੰਜਾਬੀ ਨੌਜਵਾਨ ਜਿਹੜੇ ਹੈਗੇ ਆ ਆਪਣੇ ਸੁਪਨੇ ਲੈ ਕੇ ਬਾਹਰਲੇ ਦੇਸ਼ਾਂ ਦੀ ਧਰਤੀ ਤੇ ਜਾਂਦੇ ਆ, ਉਹਨਾਂ ਦੀਆਂ ਮੰਦਭਾਗੀਆਂ ਖਬਰਾਂ, ਉਹਨਾਂ ਦੀਆਂ ਮੌਤ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ, ਜਿਨ੍ਹਾਂ ਦੇ ਵਿੱਚ ਕਦੇ-ਕਦੇ ਲੱਗਦਾ ਕਿ ਉਹਨਾਂ ਦਾ ਕਸੂਰ ਵਿਚਾਰਿਆਂ ਦਾ ਨਹੀਂ ਹੁੰਦਾ। ਕਿਸੇ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ, ਕੋਈ ਸੜਕ ਹਾਦਸੇ ਦੇ ਵਿੱਚ ਜਾਨ ਗਵਾ ਪੈਂਦਾ। ਪਰ ਕਦੇ-ਕਦੇ ਕੀ ਆਹ ਨੌਜਵਾਨ ਦੀ ਇਸ ਗੱਲ ਨੂੰ ਜਾਂ ਕਰਤੂਤ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਇਹਦਾ ਐਕਸੀਡੈਂਟ ਜਾਣਬੁੱਝ ਕੇ ਹੋਇਆ? ਸੋ ਕਿਤੇ ਨਾ ਕਿਤੇ ਇਹੋ ਜਿਹੇ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੇ ਉੱਤੇ ਨਕੇਲ ਪਾਈ ਜਾਵੇ, ਉਹਨਾਂ ਨੂੰ ਆਪਣੀ ਅੱਖ ਦੀ ਘੂਰ ਦਿਖਾਈ ਜਾਵੇ, ਜਿੰਨਾ ਕਰਕੇ ਉਹ ਇਸ ਤਰੀਕੇ ਦੇ ਸਟੰਟ ਨਾ ਕਰਨ। ਕਿਉਂਕਿ ਹੁਣ ਇਹਨੇ ਆਪਣਾ ਨੁਕਸਾਨ ਤਾਂ ਕਰਾਇਆ ਹੀ ਕਰਾਇਆ ਏ, ਜੇ ਅਗਲੇ ਪਾਸੇ ਕੋਈ ਹੋਰ ਆਉਂਦਾ ਹੁੰਦਾ ਉਹਦਾ ਵੀ ਜਾਨੀ ਨੁਕਸਾਨ ਜਿਹੜਾ ਇੱਥੇ ਹੋ ਸਕਦਾ ਸੀ।